ਬੁਰਿਆਈਆਂ ਵਾਚੈ ਧਰਮ ਹਜ਼ੂਰ, ਕਰਮੀ ਆਪੋ ਆਪਣੀ ਕੇ ਨੇੜੇ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕੀ
इतनी सिक्योरिटी के नाम है।
ਜਸਵੰਤ ਸਿੰਘ।
ਕੀ ਕਹਿਣਾ ਚਾਹੋਗੇ, ਨਵੇਂ ਸਾਲ ਤੋਂ ਗੁਰੂ ਘਰ 'ਚ ਸ਼ੁਰੂਆਤ ਕੀਤੀ ਹੈ?
ਟੁੱਟੀਆਂ ਸੁਰਤਾਂ ਜਿਸ ਥਾਂ ਜੁੜਦੀਆਂ, ਸੁੱਖ ਸਕੂਨ ਮਿਲਦਾ ਅੰਦਰ ਨੂੰ, ਮੁਰਦਿਆਂ ਨੂੰ ਜਿੱਥੇ ਜ਼ਿੰਦਗੀ ਮਿਲਦੀ, ਮੇਰਾ ਸਿਜਦਾ ਉਸ ਹਰਮੰਦਰ ਨੂੰ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਨਵੇਂ ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਹੋਈ ਹੈ। ਹਰ ਕੋਈ ਚਾਹੁੰਦਾ ਹੈ ਕਿ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਤੋਂ ਕੀਤੀ ਜਾਵੇ। ਜਦੋਂ ਗੁਰੂ ਘਰ ਤੋਂ ਆਪਾਂ ਸ਼ੁਰੂਆਤ ਕਰਾਂਗੇ, ਬਰਕਤਾਂ ਆਪਣੇ ਨਾਲ ਹੁੰਦੀਆਂ ਤੇ ਸਮੂਹ ਸੰਗਤਾਂ ਜਿਹੜੀਆਂ ਹੈਗੀਆਂ, ਅੱਜ ਦੂਰ ਦੁਰਾਡਿਓਂ, ਦੇਸ਼ ਵਿਦੇਸ਼ ਤੋਂ ਗੁਰੂ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ। ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਇੱਕ ਨਿਰਾਲੀ ਜਿਹੀ ਕਸ਼ਿਸ਼ ਹੈ ਤੇਰੇ ਦੀਦਾਰ ਵਿੱਚ, ਐਵੇਂ ਤਾਂ ਨਹੀਂ ਹਰ ਰੋਜ਼ ਕਰੋੜਾਂ ਸਿਰ ਝੁਕਦੇ ਤੇਰੇ ਦਰਬਾਰ ਵਿੱਚ। ਅੱਜ ਆਪਾਂ ਉਸ ਥਾਂ ਤੇ ਖੜੇ ਹਾਂ ਜਿੱਥੇ ਸਭੇ ਥਾਵ ਨਹੀਂ ਤੁਝਿਆ। ਇੱਥੇ ਰੋਗੀਆਂ ਦੇ ਰੋਗ ਦੂਰ ਹੋ ਜਾਂਦੇ ਹਨ, ਕੋਹੜੀਆਂ ਦੇ ਕੋਹੜ ਦੂਰ ਹੋ ਜਾਂਦੇ ਹਨ ਅਤੇ ਜਿਹੜਾ ਸੱਚੇ ਮਨ ਨਾਲ ਆਵੇ, ਸ਼ਰਧਾ ਸ਼ਰਧਾ ਭਾਵਨਾ ਨਾਲ ਆਵੇ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਸਮੂਹ ਸੰਗਤਾਂ ਅੱਜ ਦਰਬਾਰ ਸਾਹਿਬ ਨਤਮਸਤਕ ਹੋ ਰਹੀਆਂ ਹਨ ਅਤੇ ਝੋਲੀਆਂ ਭਰ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸ਼੍ਰੋਮਣੀ ਕਮੇਟੀ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ ਨਵੇਂ ਸਾਲ ਦੇ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਰੂਬੀ, ਮੈਨੇਜਰ ਸ਼੍ਰੀ ਦਰਬਾਰ ਸਾਹਿਬ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਪੂਰੀ ਦੁਨੀਆ ਭਰ ਤੋਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨਵੇਂ ਸਾਲ ਨੂੰ ਮਨਾਉਣ ਲਈ ਪਰਿਵਾਰਾਂ ਸਮੇਤ, ਆਪਣਿਆਂ ਬੱਚਿਆਂ ਸਮੇਤ ਹਾਜ਼ਰੀ ਭਰਦੀਆਂ ਨੇ। ਇਸੇ ਦੌਰਾਨ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਆਦੇਸ਼ਾਂ ਅਨੁਸਾਰ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਨਾ ਆਵੇ, ਉਸ ਲਈ ਬਹੁਤ ਵਧੀਆ ਪ੍ਰਬੰਧ ਪਰਿਕਰਮਾ ਦੇ ਵਿੱਚ ਸਾਡੇ ਵੱਲੋਂ ਜਿਹੜੇ ਆ ਕੀਤੇ ਗਏ ਆ, ਜਿੱਥੇ ਕਿ ਟਾਟ ਪਾਏਦਾਨ ਦੀ ਵਿਛਾਈ ਤੋਂ ਲੈ ਕੇ ਸੰਗਤਾਂ ਦੇ ਰਹਿਣ ਬਹਿਣ ਤੱਕ ਜਿਹੜਾ ਵਾ ਉਹ ਸਮੁੱਚੇ ਪ੍ਰਬੰਧ ਜਿੰਨੇ ਵੀ ਵੱਧ ਤੋਂ ਵੱਧ ਸੁਚੱਜੇ ਹੋ ਸਕੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਕੀਤੇ ਗਏ।
ਸਰ, ਤੁਹਾਡਾ ਨਾਮ?
ਇੰਜੀਨੀਅਰ ਪਵਨ ਸ਼ਰਮਾ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਨਵੇਂ ਸਾਲ ਦੀ ਸ਼ੁਰੂਆਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਤੀ ਹੈ, ਲੱਖਾਂ ਸ਼ਰਧਾਲੂਆਂ ਨੇ ਮੱਥਾ ਟੇਕਿਆ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਸੀਂ ਨਵੇਂ ਸਾਲ ਦੇ ਆਗਾਜ਼ ਤੇ, ਯਾਨੀ ਕਿ ਦੋ ਹਜ਼ਾਰ ਛੱਬੀ ਦੇ ਆਗਾਜ਼ ਦੇ ਉੱਪਰ ਨਤਮਸਤਕ ਹੋਏ ਹਾਂ ਔਰ ਬੜੀ ਚੰਗੀ ਪ੍ਰੇਮ ਭਾਵਨਾ, ਸੈਂਕਟਿਟੀ, ਪਿਓਰਿਟੀ ਔਰ ਬੜੀ ਨੇਕ ਦਿਲੀ ਦੇ ਨਾਲ ਜਦੋਂ ਅਸੀਂ ਗੁਰੂ ਘਰ ਦਾ ਓਟ ਆਸਰਾ ਲੈਂਦੇ ਹਾਂ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਆਪਣੇ ਦਿਨ ਦੀ, ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਹਾਂ, ਤੇ ਸਾਡੇ ਅੰਦਰ ਬਹੁਤ ਵੱਡੀ ਤਾਕਤ ਦਾ ਪ੍ਰਸਾਰ ਔਰ ਸੰਚਾਰ ਵੀ ਹੁੰਦਾ। ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਉੱਪਰ ਬਹੁਤ ਵੱਡੇ ਸੰਕਟ ਆਏ, ਫਲੱਡਸ ਵਰਗੀਆਂ ਇਦਾਂ ਦੇ ਹਾਲਾਤ ਬਣ ਗਏ ਕਿ ਲੋਕਾਂ ਦੇ ਜਾਨੀ, ਮਾਲੀ, ਮਵੇਸ਼ੀਆਂ ਦੇ ਨੁਕਸਾਨ ਬਹੁਤ ਹੋਏ ਔਰ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਪਿਰਿਟਸ, ਉਹਨਾਂ ਦੇ ਮਾਰਗਦਰਸ਼ਨ, ਸਰਬੱਤ ਦੇ ਭਲੇ ਦੀ ਗੱਲ ਕਰਨੀ, ਕੁੱਲ ਲੋਕਾਈ ਦੇ ਭਲੇ ਦੀ ਗੱਲ ਕਰਨੀ ਔਰ ਹਮੇਸ਼ਾ ਸੰਤ ਸਿਪਾਹੀ ਦੀ ਫਿਲਾਸਫੀ ਦੇ ਉੱਪਰ ਚੱਲਣਾ, ਇਹ ਸਾਨੂੰ ਮਾਰਗਦਰਸ਼ਨ ਜਦੋਂ ਮਿਲਦੇ ਆ ਤੇ ਇਹਦੇ ਨਾਲ ਸਾਡੇ ਅੰਦਰ ਬਹੁਤ ਵੱਡੀ ਸ਼ਕਤੀ ਪੈਦਾ ਹੁੰਦੀ ਆ। ਸੋ ਇੰਨੀ ਵੱਡੀ ਤਾਦਾਦ ਦੇ ਵਿੱਚ ਇੱਥੇ ਸ਼ਰਧਾਲੂ ਹੋਰ ਵੀ ਆਏ ਆ, ਦੇਸ਼ਾਂ ਵਿਦੇਸ਼ਾਂ ਤੋਂ ਆਏ ਆ, ਤੇ ਜਦੋਂ ਉਹ ਆਪਸ ਦੇ ਵਿੱਚ ਇੰਨੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦੇ ਆ ਔਰ ਨਵੇਂ ਸਾਲ ਦੀ ਸ਼ੁਰੂਆਤ ਹੀ ਨਤਮਸਤਕ ਹੋ ਕੇ ਕਰਦੇ ਆ, ਗੁਰੂ ਦਾ ਓਟ ਆਸਰਾ ਲੈ ਕੇ ਕਰਦੇ ਆ, ਗੁਰਬਾਣੀ ਦੇ ਰੋਸ਼ਨੀ ਦੇ ਵਿੱਚ ਕਰਦੇ ਆ, ਤੇ ਸਾਡੇ ਪੰਜਾਬੀਆਂ ਦੀ, ਸਾਡੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਤਾਂ ਹੀ ਬਣੀ ਰਹਿੰਦੀ ਆ। ਔਰ ਮੈਨੂੰ ਬਹੁਤ ਸੁਖਦ ਅਹਿਸਾਸ ਹੋਇਆ ਕਿ ਇਸ ਪੂਰੇ ਅਹ, ਲੋਕਾਈ ਜਿਹੜੀ ਇੱਥੇ ਇਕੱਠੀ ਹੋ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀ ਹੈ, ਸੀਸ ਝੁਕਾ ਰਹੀ ਹੈ, ਬੜੇ ਜਜ਼ਬਾਤੀ ਪਲ ਵੀ ਹੈ ਔਰ ਬੜੇ ਇਮਾਨ ਵੀ ਸਾਡਾ ਤਾਜ਼ਾ ਕਰ ਰਹੀ ਹੈ, ਮਨ ਨੂੰ ਸਕੂਨ ਵੀ ਬਹੁਤ ਹੈ।